ਬਟਾਲਾ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ਿਆਂ ਖਿਲਾਫ ਕੀਤੀ ਵੱਡੀ ਕਾਰਵਾਈ 8 ਲੋਕਾਂ ਦੀ 7 ਕਰੋੜ ਦੇ ਲਗਭਗ ਪ੍ਰਾਪਰਟੀ ਕੀਤੀ ਫ੍ਰੀਜ਼ ਆਵਖਾਉਂਦੇ ਆ ਪੂਰੀ ਖਬਰ ਤੁਸੀਂ ਵੇਖ ਰਹੇ ਹੋ ਏਪੀਜੀ ਨਿਊਜ਼ ਪੰਜਾਬ ਬਿਊਰੋ ਚੀਫ ਚਿਪਾਲ ਚੰਦਨ ਬਟਾਲਾ Ek minuut wag. Haai. ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਜਿਹੜੀ ਐਨਡੀਪੀਐਸ ਦੇ ਖਿਲਾਫ ਜੰਗ ਚੱਲ ਰਹੀ ਹੈ ਉਹਦੇ ਵਿੱਚ ਹੀ ਅੱਜ ਬਟਾਲਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਜਦੋਂ 68 ਐਫ ਪ੍ਰਾਪਰਟੀ ਫ੍ਰੀਜ਼ ਦੇ ਜਿਹੜੇ ਕੇਸੇ ਹੁੰਦੇ ਨੇ ਉਹਦੇ ਵਿੱਚ ਬਟਾਲਾ ਪੁਲਿਸ ਵੱਲੋਂ 6 ਕੇਸਾਂ ਦੇ ਵਿੱਚ ਪ੍ਰਾਪਰਟੀ ਫ੍ਰੀਜ਼ ਕਰਾਈ ਗਈ ਹੈ ਕੁੱਲ ਜਿਹੜੇ ਦੋਸ਼ੀ ਨੇ 8 ਦੋਸ਼ੀ ਸੀਗੇ ਇਹਦੇ ਵਿੱਚ ਤੇ ਉਹਨਾਂ ਦੀ ਪ੍ਰਾਪਰਟੀ ਫ੍ਰੀਜ਼ ਕਰਾਈ ਗਈ ਹੈ ਜਦੀ ਵੈਲਿਊ 6 ਕਰੋੜ 67 ਲੱਖ 61600 ਰੁਪਏ ਮੈਂ ਰਿਪੀਟ ਕਰਦਾ 6 ਕਰੋੜ 67 ਲੱਖ 61600 ਰੁਪੀਸ ਇਹਦੇ ਵਿੱਚ ਉਹਨਾਂ ਦੀ ਜਿਹੜੀ ਲੈਂਡ ਹੈ ਤੇ ਉਹਦੇ ਉੱਤੇ ਜਿਹੜੀ ਕੰਸਟਰਕਸ਼ਨ ਕੀਤੀ ਹੈ ਇਹ ਪ੍ਰੋਪਰਟੀਆਂ ਨੂੰ ਕੰਪੀਟੈਂਟ ਅਥਾਰਟੀ ਨਿਊ ਡელი ਉੱਥੇ ਭੇਜਿਆ ਗਿਆ ਸੀਗਾ ਉਹਨਾਂ ਵੱਲੋਂ ਇਹਦੀ ਪੈਰਵਾਹੀ ਕਰਨ ਤੋਂ ਬਾਅਦ ਇਹਨਾਂ ਦੀ ਅੱਜ ਪ੍ਰੋਪਰਟੀ ਫ੍ਰੀਜ਼ਿੰਗ ਦੇ ਆਰਡਰਸ ਆ ਗਏ ਨੇ ਡਿਸਟ੍ਰਿਕਟ ਪੁਲਿਸ ਵੱਲੋਂ ਇਹਨਾਂ ਦੇ ਘਰ ਜਾ ਕੇ ਇਹਨਾਂ ਦੇ ਜਿਹੜੇ ਫ੍ਰੀਜ਼ਿੰਗ ਆਰਡਰਸ ਨੇ ਇਹਨਾਂ ਦੀ ਪ੍ਰੋਪਰਟੀਆਂ ਦੇ ਉੱਤੇ ਪੇਸਟ ਕੀਤੇ ਗਏ ਨੇ ਤੇ ਸਾਰਿਆਂ ਨੂੰ ਦੱਸਿਆ ਜਾਂਦਾ ਹੈ ਕਿ ਇਹ ਪ੍ਰਾਪਰਟੀ ਫ੍ਰੀਜ਼ਿੰਗ ਅੱਜ ਇਹਨਾਂ ਦੀ ਹੋ ਗਈ ਹੈ ਇਹਨਾਂ ਦੀ ਪ੍ਰਾਪਰਟੀ ਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਸਮਗਲਰਸ ਨੇ ਜਾਂ ਐਨਡੀਪੀਐਸ ਦੇ ਅਕਿਊਜ਼ ਨੇ ਜਿਨ੍ਹਾਂ ਨੇ ਇਲੀਗਲ ਪ੍ਰਾਪਰਟੀਆਂ ਜਿਹੜੀਆਂ ਨੇ ਡਰੱਗਸ ਤੋਂ ਡਰੱਗ ਮਨੀ ਤੋਂ ਆਪਣੀਆਂ ਬਣਾਈਆਂ ਹੋਈਆਂ ਨੇ ਅਸੀਂ ਉਹਨਾਂ ਨੂੰ ਵੀ ਅੱਗੇ ਫ੍ਰੀਜ਼ ਕਰਨ ਦੇ ਪੂਰੀ ਸਾਡੀ ਚੱਲ ਰਹੀ ਹੈ ਜੀ ਕਮਰਸ਼ੀਅਲ ਕੁਆਂਟੀਟੀ ਐਨਡੀਪੀਐਸ ਹੈਰੋਇਨ ਦੀ ਜਿਹੜੀ ਹੈਗੀ ਹੈ ਹੈਰੋਇਨ ਦੀ ਜਿਹੜੀ ਸੇਲ ਹੈ ਡਿਫਰੈਂਟ ਡਿਫਰੈਂਟ ਕੇਸਸ ਦੇ ਵਿੱਚ ਡਿਫਰੈਂਟ ਡਿਫਰੈਂਟ ਵੈਲਿਊ ਹੈ ਇਹ ਕਿਲਾਜ਼ ਲਾਲ ਸਿੰਘ ਦੇ ਨੇ ਲਖਵਿੰਦਰ ਸਿੰਘ ਉਮਰ ਉਮਰੇਵਾਲ ਜਗਦੀਪ ਸਿੰਘ ਅਕਰਪੁਰਾ ਇੰਪ੍ਰੈਸ ਨੋਟ ਦੇ ਵਿੱਚ ਤੁਹਾਨੂੰ ਅਸੀਂ ਫੁੱਲ ਡਿਟੇਲ ਦੇ ਦਿੰਨੇ ਆ ਜੀ ਕੁਲਵਿੰਦਰ ਕੌਰ ਅਕਰਪੁਰਾ ਦੀ ਸਦਰ ਥਾਣੇ ਦੇ ਵਿੱਚ ਕੋਟਲੀ ਸੂਰਤ ਮੱਲੀ ਦੇ ਗੁਰਪ੍ਰੀਤ ਸਿੰਘ ਕਣੀਏ ਕੇ ਬਾਂਗਰ ਦੇ ਗੁਰਜਨ ਸਿੰਘ ਨੇ ਵਿਲੇਜ ਕੋਠੇ ਦੇ ਸਿਟੀ ਬਟਾਲਾ ਦੇ ਤਿੰਨ ਕੇਸ ਨੇ ਜਦੇ ਵਿੱਚ ਰਾਜਨ ਖਜੂਰੀ ਗੇਟ ਦਾ ਸਰਵਨ 사ਵਨ ਸ਼ਰਮਾ ਅਤਰੀਆਂ ਮਹੱਲੇ ਦਾ ਦੀਪਕ ਸ਼ਰਮਾ ਇਹ ਕਿਲਾ ਮੋਹੱਲਾ ਨੇ ਡੀਐਸਪੀ ਰੈ residense ਪਟਾਲਾ ਸੋ a different ਸਾਰੇ ਪੁਲਿਸ ਸਟੇਸ਼ਨਸ ਵੱਲੋਂ ਹੀ ਕਾਰਵਾਈ ਕੀਤੀ ਜਾ ਰਹੀ ਹੈ ਤੀ ਇਹ ਤਾਂ ਪੁਰਾਣੇ ਕੇਸ ਨੇ ਹੋ ਸਕਦਾ ਬੇਲ ਤੇ ਵੀ ਹੋਣ ਬਟ ਇਹਨਾਂ ਦੀ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਨੇ ਆਡੈਂਟੀਫਾਈ ਕਰਕੇ ਹੁਣ ਫੀਸ ਕਰਨਗੇ ਇਹਨਾਂ ਦੇ ਤੇ ਜਿਹੜਾ ਇੱਕ ਇੱਕ ਕੇਸ ਦੀ ਵਿੱਚ ਇੰਡੀਵਿਜੂਅਲ ਕੇਸ ਵਿੱਚ ਬਣਾ ਕੇ ਭੇਜਿਆ ਜਾਂਦਾ ਤੇ ਬਾਕੀ ਹੁਣ ਇਹਨਾਂ ਦੇ ਜਿਹੜੇ ਬਾਕੀ ਕੇਸ ਨੇ ਉਹਨਾਂ ਨੂੰ ਆਡੈਂਟੀਫਾਈ ਕੀਤਾ ਜਾਏਗਾ